ਸਰ ਤੁਸੀਂ ਤਾਂ ਡਰਾ ਹੀ ਦਿੱਤਾ ਸੀ ਉਹਦੇ ਨਾਲ।
ਮੈਂ ਐਕਚੁਅਲੀ ਤੈਨੂੰ ਦੱਸਤਾ, ਮੈਂ ਤੈਨੂੰ ਫੋਨ ਤੇ ਹੀ ਦਿੰਦਾ ਚਾਹੇ, ਪਰ ਮੈਨੂੰ ਇਹ ਸੀ ਤਾਂ ਸਟ੍ਰੈਸ ਲੈ ਜਾਣੀ ਆ ਉਦੋਂ। ਤੇ ਰਿਫਿਊਜ਼ਲ ਆ ਗਈ ਸੀ ਪਰਸੋਂ। ਮੈਂ ਚੰਨਣਦੀਪ ਨੂੰ ਤਾਂ ਦੱਸਤਾ ਸੀ ਆਲਰੇਡੀ, ਤੇ ਤਾਂ ਹੀ ਮੈਂ ਤੈਨੂੰ ਇਹ ਸੀਗਾ ਮੈਨੂੰ, ਮੈਂ ਕਿਹਾ ਤੂੰ ਟੈਨਸ਼ਨ ਲਏਗਾ ਜਾਂ ਘਰ ਦੇ ਟੈਨਸ਼ਨ ਲੈਣਗੇ ਵੀ ਆਪਾਂ ਆਏ ਤੇ ਤੇਰੇ ਵਿਜ਼ਟਰ ਵੀਜ਼ਾ ਅਪਲਾਈ ਕਰ ਦਾਂਗੇ।
ਹੂੰ।
ਉਹ ਚੀਜ਼ ਸੀਗੀ ਮੈਨੂੰ। ਕਦੋਂ ਹੋਣਾ ਬੇਬੀ ਖੁਸ਼ੀ ਕੋਲ?
ਅਪ੍ਰੈਲ ਚੌਦਾਂ ਦਾ।
ਅਪ੍ਰੈਲ?
ਅਪ੍ਰੈਲ ਦੀ ਚੌਦਾਂ।
ਲਓ ਜੀ, ਆ ਗਿਆ ਤੁਹਾਡਾ ਵੀਜ਼ਾ। ਲਓ ਜੀ, ਹਾਂਜੀ।
Thank you ਜੀ।
ਖੁਸ਼ ਹੋ?
ਸ਼ੁਕਰੀਆ।
ਹੈਂ?
ਮੈਂ ਸੱਚੀ ਆ ਗਿਆ ਵੀ।
ਸੱਚੀ ਆ ਗਿਆ, ਤੁਹਾਡੇ ਹੱਥ 'ਚ ਹੀ ਆ।
ਸਰ ਸ਼ੁਕਰੀਆ ਸੱਚੀ।
ਕਦੋਂ ਹੋਣਾ ਬੱਚਾ ਤੁਹਾਡੀ ਵਾਈਫ ਕੋਲ?
ਸਰ
ਕੋਈ ਨਾ ਕੋਈ ਨਾ, ਇਮੋਸ਼ਨਲ ਨਾ ਹੋਵੋ। ਕਦੋਂ ਹੋਣਾ?
ਅਪ੍ਰੈਲ ਦੀ ਚੌਦਾਂ।
ਕੋਈ ਨਾ ਕੋਈ ਨਾ, ਇਮੋਸ਼ਨਲ ਨਾ ਹੋਵੋ। ਹੁਣ ਤਾਂ ਪਹੁੰਚ ਜਾਓਗੇ ਟਾਈਮ ਨਾਲ, ਹਲੇ ਪਏ ਨੇ ਆਪਣੇ ਕੋਲ ਪੰਦਰਾਂ ਵੀਹ ਦਿਨ, ਉਦੋਂ ਪਹਿਲਾਂ ਪਹਿਲਾਂ ਪਹੁੰਚ ਜਾਓਗੇ।
ਹਾਂਜੀ।
ਮਤਲਬ ਹੁਣ ਜਾਣੀ ਡਾਕਟਰ ਨੇ ਜਿਹੜੀ ਡੇਟ ਦਿੱਤੀ ਆ ਉਹ ਚੌਦਾਂ ਅਪ੍ਰੈਲ ਦਿੱਤੀ ਆ।
ਹਾਂਜੀ।
ਠੀਕ ਹੈ, ਠੀਕ ਹੈ। ਹਾਂ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਸਰ, ਇਹ ਪਰਮਾਤਮਾ ਨੇ ਸੁਣੀ ਹੈ ਸਾਡੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਇਹ ਜਸਕਰਨ ਸਿੰਘ ਨੇ ਜੀ, ਜੋ ਕਿ ਜਲੰਧਰ ਤੋਂ ਬਿਲੋਂਗ ਕਰਦੇ ਨੇ। ਇਹਨਾਂ ਦੀ ਪਹਿਲਾਂ ਵਾਈਫ ਵੀ ਸਾਡੇ ਕੋਲ ਆਇਲਸ ਕਰਦੇ ਸੀ, ਫਿਰ ਉਹਨਾਂ ਨੇ ਸਟੱਡੀ ਵੀਜ਼ਾ ਵੀ ਸਾਡੇ ਤੋਂ ਲਗਵਾਇਆ ਤੇ ਹੁਣ ਉਹਨਾਂ ਕੋਲ ਚੌਦਾਂ ਅਪ੍ਰੈਲ ਨੂੰ, ਮਤਲਬ ਹੁਣ ਤੋਂ ਪੰਦਰਾਂ ਵੀਹ ਦਿਨਾਂ ਤੱਕ ਉਹਨਾਂ ਕੋਲ ਬੱਚਾ ਹੋਣਾ। ਤੇ ਇਹ ਬਹੁਤ ਡਰੇ ਹੋਏ ਸੀ। ਸਾਡੀ ਪੂਰੀ ਟਰੂ ਟਾਕ ਦੀ ਟੀਮ ਨੇ ਮਿਹਨਤ ਇਹ ਫਾਈਲ ਤੇ ਜ਼ਰੂਰ ਕੀਤੀ ਆ, ਪਰ ਨਾਲ ਦੀ ਨਾਲ ਡੇਲੀ ਪੂਰਾ ਸਟਾਫ ਅਰਦਾਸ ਵੀ ਇਹਨਾਂ ਲਈ ਜ਼ਰੂਰ ਕਰਦਾ ਸੀ, ਕਿਉਂਕਿ ਉਹਨਾਂ ਨੂੰ, ਇਹਨਾਂ ਦੀ ਵਾਈਫ ਨੂੰ ਉੱਥੇ ਸਪੋਰਟ ਦੀ ਨੀਡ ਸੀ ਤੇ ਰਿਜ਼ਲਟ ਥੋੜ੍ਹਾ ਜਿਹਾ ਡਿਲੇ ਚੱਲ ਰਹੇ ਨੇ ਹੁਣ ਕੈਨੇਡਾ ਦੇ ਆ, ਬਟ ਪੋਜ਼ੀਟਿਵ ਰਹੇ ਨੇ। ਚਲੋ ਵਾਹਿਗੁਰੂ ਦੀ ਅਪਾਰ ਕਿਰਪਾ ਹੋਈ ਫਾਈਲ ਤੇ, ਟੀਮ ਨੇ ਮਿਹਨਤ ਕੀਤੀ ਤੇ ਅਰਦਾਸਾਂ ਸੁਣੀਆਂ ਵਾਹਿਗੁਰੂ ਨੇ। ਅਸੀਂ ਅੱਗੇ ਵੀ ਪੂਰੀ ਆਪਣੀ ਟਰੂ ਟਾਕ ਦੀ ਟੀਮ ਵੱਲੋਂ ਬੱਚੇ ਦੀ ਤੰਦਰੁਸਤੀ ਤੇ ਇਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਹਾਂ। ਹੈਲੋ।
ਸਰ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਖੁਸ਼ੀ, ਕਿਵੇਂ ਹੋ? ਠੀਕ ਹੋ?
ਹਾਂਜੀ ਸਰ, ਠੀਕ ਹੈ। ਸਰ, ਸੱਚੀ ਰਿਫਿਊਜ਼ਲ ਆ ਗਈ ਆ?
ਕਦੋਂ? ਹਾਂਜੀ ਹਾਂਜੀ, ਮੈਂ ਐਕਚੁਅਲੀ ਤਾਂ ਨਹੀਂ ਇਹਨੂੰ ਦੱਸਿਆ ਸੀਗਾ ਫੋਨ ਤੇ, ਮੈਨੂੰ ਇਹ ਸੀਗਾ ਵੀ ਉਹਨੇ ਟਰੈਵਲ ਕਰਕੇ ਆਉਣਾ ਬਾਈਕ ਤੇ, ਵੀ ਐਵੇਂ ਟੈਨਸ਼ਨ ਨਾ ਲੈ ਜਾਵੇ। ਤੇ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਆਪਾਂ ਵਿਜ਼ਟਰ ਵੀਜ਼ਾ ਅਪਲਾਈ ਕਰ ਦਾਂਗੇ, ਪੱਚੀ ਤੀਹ ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਆ ਜਾਂਦਾ ਵਿਜ਼ਟਰ ਵੀਜ਼ੇ ਦਾ।
ਹਾਂਜੀ। ਹਾਂਜੀ। ਹਮ।
ਤੇ ਕਦੋਂ ਤੁਹਾਨੂੰ ਡਾਕਟਰ ਕੋਲੇ ਕਦੋਂ ਜਾਣਾ ਤੁਸੀਂ, ਕਦੋਂ ਦਿੱਤੀ ਆ ਉਹਨਾਂ ਨੇ ਡਿਲੀਵਰੀ ਡੇਟ?
ਨਹੀਂ, ਡਿਊ ਤਾਂ ਸਰ ਤੇਰਾਂ ਅਪ੍ਰੈਲ ਨੂੰ ਆ ਤੇ ਕੱਲ੍ਹ ਨੂੰ ਬਾਕੀ ਅਪਾਇੰਟਮੈਂਟ ਸੀਗੀ ਡਾਕਟਰ ਦੀ।
ਠੀਕ ਹੈ, ਠੀਕ ਹੈ। ਤੇ ਡਾਕਟਰ ਨੇ ਕਿਹਾ ਵੀ ਤੁਹਾਨੂੰ ਉਹ ਕੇਅਰ ਕਰ ਲੈਣਗੇ ਪ੍ਰੋਪਰ ਜਾਂ ਨਾਲ ਇੱਕ ਸਪੋਰਟ ਲਈ ਚਾਹੀਦਾ ਕੋਈ ਤੁਹਾਨੂੰ ਫੈਮਿਲੀ ਚੋਂ?
ਸਰ, ਡਾਕਟਰ ਨੇ ਤਾਂ ਕਿਹਾ ਸੀਗਾ, ਕਿਉਂਕਿ ਇੱਥੇ ਹੁਣ ਇੱਕ ਦੋ ਦਿਨ ਹਸਪੀਟਲ 'ਚ ਵੀ ਸਾਂਭਣ ਨੂੰ ਕੋਈ ਚਾਹੀਦਾ ਹੁੰਦਾ।
ਹਾਂਜੀ।
ਤੇ ਘਰੇ ਵੀ ਉਹਨਾਂ ਨੇ ਕਿਹਾ ਸੀ।
ਓਕੇ, ਚਲੋ ਫਿਰ ਇਹਨੂੰ ਭੇਜ ਦਿੰਦੇ ਹਾਂ ਆਪਾਂ, ਵੀਜ਼ਾ ਆ ਗਿਆ ਇਹਦਾ।
ਜਸਕਰਨ,
ਧੀ ਪੁੱਤ ਜਿੰਨੀ ਹੋਊ ਲੰਮੀ ਨੀ, ਹਾਏ ਰਾਤੀ ਸੁੱਤਾ ਉੱਠ ਉੱਠ ਕੇ, ਰਾਤੀ ਸੁੱਤਾ ਉੱਠ ਉੱਠ ਕੇ
ਸਰ ਸਰ ਤੁਸੀਂ ਤਾਂ ਡਰਾ ਹੀ ਦਿੱਤਾ ਸੀ।
ਤੁਹਾਡੀ ਕੇਅਰ ਕਰਨ ਲਈ ਤੁਹਾਡੇ ਕੋਲ ਪਹਿਲਾਂ ਪਹਿਲਾਂ ਭੇਜ ਦਾਂਗੇ ਇਹਨਾਂ ਨੂੰ।
ਚੱਕੂਗਾ। ਤੂੰ ਪੁੱਤ ਨੂੰ ਚੁੱਕ ਲਿਆ ਕਰੀ ਤੇ ਧੀ ਨੂੰ ਮੈਂ ਚੱਕੂਗਾ। ਤੂੰ ਪੁੱਤ ਨੂੰ ਚੁੱਕ ਲਿਆ ਕਰੀ ਤੇ ਧੀ ਨੂੰ ਮੈਂ ਚੱਕੂਗਾ। ਤੂੰ ਪੁੱਤ ਨੂੰ ਚੁੱਕ ਲਿਆ ਕਰੀ ਤੇ ਧੀ ਨੂੰ ਮੈਂ ਚੱਕੂਗਾ।